ਖੇਤੀ ਕਾਨੂੰਨਾਂ ਖਿਲਾਫ ਕਿਸਾਨਾਂ ਦੁਆਰਾ ਐਲਾਨੇ ਗਏ ਛੱਬੀ ਜਨਵਰੀ ਨੂੰ ਦਿੱਲੀ ਵਿੱਚ ਜਾਣ ਲਈ ਹਰ ਇੱਕ ਕਿਸਾਨਾਂ ਵਿੱਚ ਭਾਰੀ ਉਤਸ਼ਾਹ ਵੇਖਿਆ ਜਾ ਰਿਹਾ, ਜਿਸ ਦੇ ਚਲਦੇ ਕਿਸਾਨ ਵੱਡੀ ਤਾਦਾਦ ਵਿੱਚ ਮੋਗਾ ਵਿੱਚ ਟਰੈਕਟਰਾਂ, ਜਿਪਸੀਆਂ ਅਤੇ ਹੋਰ ਗਾੜੀਆਂ ਨੂੰ ਮੋਡੀਫਾਈ ਕਰਵਾ ਰਹੇ ਨੇ। ਫਿਰੋਜ਼ਪੁਰ ਤੋਂ ਖਾਸ ਤੌਰ ਤੇ ਮੋਗਾ ਵਿੱਚ ਆਪਣੀ ਜਿਪਸੀ ਤਿਆਰ ਕਰਵਾਉਣ ਆਏ ਕਿਸਾਨ ਕੁਲਜੀਤ ਸਿੰਘ ਨੇ ਦੱਸਿਆ ਕਿ ਖਾਸ ਤੌਰ ਤੇ ਉਹ ਕਿਸਾਨ ਸੰਘਰਸ਼ ਮੋਰਚੇ ਵਿੱਚ ਜਾਣ ਲਈ ਆਪਣੀ ਗੱਡੀ ਤਿਆਰ ਕਰਵਾ ਰਹੇ, ਤਾਂ ਜੋ ਪੁਲਿਸ ਬੈਰੀਗੇਟਿੰਗ ਵਿੱਚੋਂ ਲੰਘਣ ਨੂੰ ਉਹਨਾਂ ਨੂੰ ਕੋਈ ਸਮੱਸਿਆ ਨਾ ਆ ਸਕੇ।
ਅਸੀਂ ਇਹਨੂੰ ਹਰ ਪੱਖੋਂ ਹਰ ਸਹੂਲਤ ਦਿੱਤੀ ਹੈ ਇਹਦੇ ਵਿੱਚ ਜੀ। ਟਾਇਰ ਟੂਰ ਸਾਰੇ ਐਨ ਵਧੀਆ, ਫੋਰ ਬਾਈ ਫੋਰ ਇਹਨੂੰ ਕਰਾਇਆ ਹੋਇਆ ਹੈ ਜੀ। ਕੋਈ ਬੈਰੀ ਬੁਰੀਗੇਟ ਜਿਹੜੇ ਕੁਝ ਵੀ ਆਏ, ਸਭ ਕੁਝ ਲੰਘੂਗੀ, ਪਾਰ ਜਾਊਗੀ ਸਾਰਾ ਕੁਝ, ਜਿਹੜੇ ਕੋਈ ਦਿੱਕਤ ਨਾ ਆਵੇ ਸਾਨੂੰ।
तो यहाँ मोगा स्पेशल है जी कोई?
ਨਹੀਂ, ਇਹ ਮੋਗਾ ਸਪੈਸ਼ਲ ਸਾਨੂੰ ਪਤਾ ਲੱਗਿਆ ਸਾਡਾ ਕੇਵਲ ਸਿੰਘ ਢਿੱਲੋਂ ਆ, ਕੇਵਲ ਸਿੰਘ ਬਾਈ ਆ, ਜਿਹੜਾ ਇਹ ਚੰਗਾ ਕਾਰੀਗਰ ਹੈ, ਇਹਦੇ ਕੋਲ ਤਾਂ ਆਏ ਸੀਗੇ। ਅਸੀਂ ਤਾਂ ਇਹ ਚਾਹੁੰਦੇ ਹਾਂ ਜੀ, ਜਿਹੜੇ ਉੱਥੇ ਕਿਸਾਨ, ਆਪਣੇ ਕਿਸਾਨ ਵੀਰ ਜਿਹੜੇ ਮਜ਼ਦੂਰ ਉੱਥੇ ਬੈਠੇ ਹੋਏ ਆ ਤਿੰਨ ਮਹੀਨੇ ਤੋਂ। ਆਪਾਂ ਪਹਿਲਾਂ ਇੱਥੇ ਪੰਜਾਬ ਸੰਘਰਸ਼ ਕਰੀ ਗਏ ਆ, ਬਾਅਦ ਚ ਹੁਣ ਡੇਢ ਮਹੀਨਾ ਕਰੀਬ ਤਕਰੀਬਨ ਉੱਥੇ ਹੋ ਗਿਆ ਬੈਠੇ ਨੂੰ। ਅਸੀਂ ਪਹਿਲਾਂ ਵੀ ਜਾ ਵੀ ਆਏ ਉੱਥੇ, ਕਿ ਉਹਨਾਂ ਦਾ ਆਪਣਾ ਜਲਦੀ ਜਲਦੀ ਹੱਲ ਹੋਵੇ। ਠੰਡ ਦੇ ਵਿੱਚ ਕਿੰਨੀਆਂ ਮੌਤਾਂ ਹੋ ਰਹੀਆਂ, ਮੋਦੀ ਜਿਹੜਾ ਜਮਾਂ ਸੁੱਤਾ ਪਿਆ, ਉਹਨੂੰ ਜਮਾਂ ਪਤਾ ਨਹੀਂ ਲੱਗ ਰਿਹਾ ਕਿਵੇਂ ਧੱਕਾ ਕਰ ਰਿਹਾ ਲੋਕਾਂ ਨਾਲ। ਇਸ ਚੀਜ਼ ਦਾ ਹੱਲ ਜਲਦੀ ਤੋਂ ਜਲਦੀ ਸਰਕਾਰ ਕਰੇ। ਉਸ ਚੀਜ਼ ਦੀ ਤਿਆਰੀ ਲਈ ਛੱਬੀ ਤਰੀਕ ਨੂੰ ਜਾਣ ਵਾਸਤੇ ਇਹ ਗੱਡੀ ਤਿਆਰ ਕਰਾਈ ਹੈ ਸਪੈਸ਼ਲ, ਉੱਥੇ ਮੋਰਚੇ ਤੇ ਲੈ ਕੇ ਜਾਣੀ ਆ।
ਸਰ, ਸਾਡਾ ਮੋਡੀਫਿਕੇਸ਼ਨ ਦਾ ਕੰਮ ਹੈ ਜੀਪਾਂ ਦਾ, ਜਿਪਸੀ ਜਾਂ ਕੋਈ ਵੀ ਗੱਡੀ ਹੈ, ਜਿਵੇਂ ਟਰੈਕਟਰ ਵੀ ਅਸੀਂ ਕਰਦੇ ਮੋਡੀਫਾਈ। ਸਰ, ਗਾੜੀਆਂ ਜੈਸੇ ਜਿਪਸੀ ਆ ਰਹੀਆਂ ਜ਼ਿਆਦਾ, ਜੀਪਸ ਵੀ ਕਾਫੀ ਆ ਰਹੀਆਂ। ਜੀਪ ਤੋਂ ਅ, ਮਤਲਬ ਉਹ ਐਸਾ ਗੇਅਰ ਵਗੈਰਾ ਚੇਂਜ ਕਰਵਾਤੇ हैं ਫੋਰ ਬਾਈ ਫੋਰ, ਅਗਰ ਕਹੀਂ ਜ਼ਰੂਰਤ ਪੜ ਜਾਏ ਜੈਸੇ, ਹੈ ਨਾ। ਤੇ ਇਦਾਂ ਵੀ ਝੰਡੇ ਦੀਆਂ ਪਾਈਪਾਂ ਵਗੈਰਾ, ਕਾਰਾਂ ਵੀ ਆਉਂਦੀਆਂ ਜੀ, ਜਿਨ੍ਹਾਂ ਨੇ ਝੰਡੇ ਲਾਉਣੇ ਆ ਪ੍ਰੋਪਰ, ਠੀਕ ਹੈ। ਤਾਂ ਉਹ ਇਦਾਂ ਕੰਮ ਤਕਰੀਬਨ ਸਾਰੀ ਤਰ੍ਹਾਂ ਦੀਆਂ ਗੱਡੀਆਂ ਹੀ ਅੰਦੋਲਨ 'ਚ ਜਾ ਰਹੀਆਂ ਜੀ। ਟਰੈਕਟਰ ਟਰਾਲੀ 'ਚ ਸਰ ਇਦਾਂ ਵੀ ਜਿਹੜਾ ਟਰੈਕਟਰ ਹੈ, ਉਹਦੇ 'ਚ ਹਾਰਡ ਟੌਪ ਲਵਾ ਲੈਂਦੇ ਲੋਕ, ਜਿੱਦਾਂ ਹੁਣ ਮੌਸਮ ਦਾ ਪਤਾ ਨਹੀਂ ਲੱਗਦਾਗਾ, ਉਹਦੇ 'ਚ ਫੈਨ ਲਾਈਟ ਵਗੈਰਾ ਲੱਗ ਜਾਂਦੇ ਆ ਅ, ਤੇ ਵੂਫਰ ਲੱਗ ਜਾਂਦੇ ਆ, ਠੀਕ ਹੈ। ਸਪੀਕਰ ਸਿਸਟਮ ਜਿਹਨੂੰ ਆਪਾਂ ਕਹਿੰਦੇ ਉਹ ਵੀ ਫਿੱਟ ਹੋ ਜਾਂਦਾ। ਤੇ ਟਰਾਲੀ 'ਚ ਜਿਹੜਾ ਲਾਈਟਨਿੰਗ ਸਿਸਟਮ ਹੈ, ਚਾਰਜਿੰਗ ਪੁਆਇੰਟਸ ਆ, ਠੀਕ ਹੈ। ਇਦਾਂ ਦੇ ਸਰ ਮਤਲਬ ਛੋਟੀਆਂ ਵੱਡੀਆਂ ਮੋਡੀਫਿਕੇਸ਼ਨਸ ਨਹੀਂ ਹੈ, ਕਿਉਂਕਿ ਸਿਰਫ ਇੱਕ ਇੰਨਾ ਵੀ ਦੂਰ ਦੀ ਰਸਤਾ ਕਰਕੇ ਉਹਦੇ ਵਾਸਤੇ ਰਿਪੇਅਰ ਵਗੈਰਾ ਪਲੱਸ ਮੋਡੀਫਿਕੇਸ਼ਨ ਇੰਨੀ ਕੁ ਆ ਰਹੀ ਹੈ।
ਮੋਡੀਫਿਕੇਸ਼ਨ ਆਵਾ ਜੀ, ਉਹਦੇ 'ਚ ਪੇਂਟ ਜੇ ਹੋਣ ਵਾਲਾ ਟਰੈਕਟਰ ਦਾ ਨਵੇਂ ਸਿਰੋਂ ਪੇਂਟ ਹੋ ਜਾਂਦਾ। ਜੇ ਕੋਈ ਉਹਦੇ ਉਹ ਹੋਰ ਸਹੂਲਤਾਂ ਹੁੰਦੀ, ਬੰਪਰ ਲਾਉਣਾ ਮੂਹਰੇ ਜਾਂ ਛਤਰੀ ਆ, ਕੋਈ ਗਰਮੀ ਦੇ ਵਿੱਚ ਜਿਹੜੀ ਉੱਪਰ ਹੁੱਡ ਲਾਉਣਾ ਪੈਂਦਾ ਟੋ ਇਹੋ ਜਿਹੀਆਂ ਚੀਜ਼ਾਂ ਲਾਉਣੀਆਂ ਪੈਂਦੀਆਂ ਵਾ। ਆ ਸਟੀਅਰਿੰਗ ਹਾਈਡ੍ਰੋਲਿਕ ਹੋ ਜਾਂਦਾ ਵਾ। ਇਹੋ ਜਿਹੇ ਜਿਹੜੀਆਂ ਚੀਜ਼ ਜਿਹੜੀਆਂ ਚੀਜ਼ਾਂ ਦੀ ਲੋੜ ਆ ਜ਼ਿਮੀਂਦਾਰ ਨੂੰ, ਉਹ ਫਿਰ ਕਰਨਾ ਪੈਂਦਾ ਹੀ ਹੈ ਜੀ ਉਹ।
अब जैसे किसान आंदोलन चल रहा है, तो क्या आप ट्रैक्टर बहुत आ रहे हैं आपके पास उसके लिए?
ਅ, ਟਰੈਕਟਰ ਨਹੀਂ, ਇਹਨਾਂ ਦਿਨਾਂ ਦੇ ਵਿੱਚ ਤਾਂ ਟਰੈਕਟਰ ਹੁਣ ਕੁਛ ਦਿੱਲੀ ਵੀ ਗਏ ਵੇ ਆ ਉਹ। ਅ, ਇਹਨਾਂ ਦਿਨਾਂ ਦੇ ਵਿੱਚ ਕੰਮ ਨਹੀਂ ਹੋਇਆ ਇੰਨਾ, ਕਿਉਂਕਿ ਸਮੱਸਿਆ ਜਿਹੜੀ ਖੜੀ ਆ ਉਹਦੇ ਕਰਕੇ ਉਹ ਉਹਦੇ ਨਾਲ ਨਜਿੱਠਣ ਵਾਸਤੇ।
ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, S M Z News.